ਜਿਹਾ ਫਾਲਸਾ ਵਾਹਿਗੁਰੂ ਜੀ ਦੇ ਪਤੇ ਮੇਰੇ ਇਹ ਜਿਹੜੀਆਂ ਬੋਲਣ ਦਾ ਮੇਰਾ ਕੋਈ ਵਿਚਾਰ ਨਹੀਂ ਸੀਗਾ ਜਿਹੜੀ ਕੱਲ ਮੇਰੀਆਂ ਪਹਿਲਾਂ ਜਿਹੜੀਆਂ ਦੋ ਵੀਡੀਓ ਇੱਕ ਆਈਡੀ ਨੂੰ ਵਾਇਰਲ ਹੋਈ ਹੈ ਉਹ ਮੈਂ ਸੁਣ ਕੇ ਚੁੱਪ ਸੀ ਲੋਕਾਂ ਨੇ ਮੈਨੂੰ ਬਹੁਤ ਕੁਝ ਕਿਹਾ ਕਈ ਲੋਕ ਕਹਿੰਦੇ ਸੀ ਇਹਦੇ ਮਾਨਸਿਕ ਤਸੰਤੁਲਨ ਖਰਾਬ ਹੈ ਕਈ ਕਹਿੰਦੇ ਆ ਇਹ ਸਰਕਾਰੀ ਮੂਲੀ ਗੋਲੀ ਹੈ ਮੈਂ ਸਾਰਾ ਕੁਝ ਇਹ ਸੁਣ ਕੇ ਚੁੱਪ ਸੀ ਇਹ ਕਿਹੜਾ ਭਗੇਲਾ ਨਾ ਦਾ ਸ਼ਖਸ ਉਹਨੇ ਬਹੁਤ ਇਸ ਗੱਲ ਤੇ ਟਿੱਪਣੀ ਕੀਤੀ ਕੱਲ ਜਿਹੜੀ ਮਾਨ ਸਿੰਘ ਖਾਰਾ ਦੀ ਜਿਹੜੀ ਵੀਡੀਓ ਆਈ ਉਹਦੇ ਵਿੱਚ ਸਾਫ਼ ਕਿਹਾ ਵੀ ਪਪਲਪ੍ਰਿੰਟ ਨੇ ਆਹ ਕੁਛ ਕੀਤਾ ਤੇ ਨਾਲੇ ਉਹ ਖਾਸਾ ਹੱਸਦਾ ਮੇਰੇ ਪੱਕ ਦੇ ਛਿੱਧ ਲੈਣ ਆ ਲੱਗੇ ਇਹ ਮੇਰੇ ਨਾਲ ਕਿਉਂ ਇਹ ਕਰ ਰਹੀ ਐ ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਵੀ ਨਾ ਤਾਂ ਮੈਂ ਮਾਨਸ ਕਰੂਗੀ ਆ ਨਾ ਮੈਂ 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 ਸਰਕਾਰੀ ਆ ਮੈਂ ਆਉਦੇ ਪੁੱਤ ਦਾ ਦੁੱਖ ਰੁਕੇ ਰੋਇਆ ਉਹਨਾਂ ਵੀਡੀਓ ਵਿੱਚ ਉਹ ਸਿਆਲਾਂ ਨੇ ਵੀਡੀਓ ਮੇਰਾ ਵੋਟਾਂ ਨਾਲ ਕੋਈ ਲੈਣਾ ਦੇਣਾ ਨਹੀਂ ਨਾ ਮੈਂ ਵੋਟਾਂ ਕਰਕੇ ਪਾਈਆਂ ਕੋਈ ਜਿੱਤੇ ਤੇ ਕੋਈ ਹਾਰੇ ਮੇਰਾ ਪੁੱਤ ਤੇ ਦੋਵੇਂ ਪਿਓ ਬੋਤ ਸੰਵਿਧਾਨ ਤੋਂ ਉਲਟ ਸੀ ਪਰ ਇਹਨਾਂ ਨੇ ਸੰਵਿਧਾਨ ਦੀਆਂ ਹੁਣ ਧੜੀਆਂ ਡਾਆਂ ਇਹ ਸੰਵਿਧਾਨ ਦੇ ਬਰਾਬਰ ਪਉਤੇ ਆ ਜੇ ਆਹੀ ਕੁਛ ਕਰਨਾ ਸੀਗਾ ਤੇ ਮੇਰੇ ਪੁੱਤ ਨੂੰ ਕਿਉਂ ਮਰਵਾਇਆ ਆਪ ਤਾਂ ਮੈਂ ਇਹੀ ਗੱਲ ਕਹੀ ਆਪ ਤਾਂ ਜੇਲਾ ਵਿੱਚ ਬਹਿ ਕੇ ਜਾ ਕੇ ਉੱਥੋਂ ਜਿਹੜਾ ਸਾਰਾ ਕੁਝ ਵਾਇਰਲ ਹੋਇਆ ਜਿੱਦਣ ਪਪਲਪੁਰੀ ਤੇ 9 ਤਰੀਕ ਨੂੰ ਫੜਿਆ ਜਾਂਦਾ ਸਾਡੇ ਘਰੇ ਸੀਆਈਡੀ ਆਲਾ ਆਉਂਦਾ ਸੀਆਈਡੀ ਵਾਲੇ ਕਹਿੰਦਾ ਮਾਤਾ ਤੁਹਾਨੂੰ ਦਫ਼ਤਰ ਬੁਲਾਇਆ ਸੀਆਈਡੀ ਨੂੰ ਮੈਂ ਤਾਂ ਕਮਲੀ ਸੀ ਦੂਜੇ ਦਿਨ ਚਲੀ ਗਈ ਮੈਂ ਕਹਿੰਦਾ ਸੀ ਕਿਹੜਾ ਚੋਰ ਆ ਦੂਜੇ ਦਿਨ ਗਈ ਦੂਜੇ ਦਿਨ ਮੈਂ ਉੱਥੇ ਪਪਲਪੁਰੀ ਦੇ ਨੂੰ ਚਿੱਟੀ ਗੱਡੀ ਵਿੱਚ ਬੈਠਾ ਕੋਕਾ ਕੋਲਾ ਪੱਗਵਦੀ ਚਿੱਟੀ ਛਲਟ ਪਾਈ ਮੈਂ ਵੇਖਿਆ ਤੇ ਮੈਂ ਵੇਖ ਕੇ ਪਾਸੇ ਰਹਿ ਨੂੰ ਕਰ ਲਿਆ 10 ਤਰੀਕ ਨੂੰ ਉਹ ਜਾਂਦਾ ਤੇ ਸਾਨੂੰ ਮਾਵਾਂ ਤੇ ਨੂੰ 10 ਤੋਂ 14 ਤੱਕ ਉੱਥੇ ਥਾਣੇ ਦੇ ਵਿੱਚ ਰੱਖਿਆ ਦਾ ਉੱਥੇ ਸਾਥੋਂ ਇਹ ਕਿਹਾ ਗਿਆ ਵੀ ਨਾ ਥੋੜਾ ਖਸੂਰ ਨਾ ਤੇਰੀ ਤੇਦਾ ਨਾ ਤੈਨੂੰ ਪਤਦਾ ਜਾਣ ਲੱਗਿਆ ਪਪਲਪੁਰ ਦੇ ਗਏ ਕਹਿ ਕੇ ਗਿਆ ਵੀ ਖੰਡੇ ਰੂ ਪਤਾ ਜੋ ਪਤਾ ਸਾਰਾ ਪਰ ਮੈਂ ਨਾ ਸਰਕਾਰ ਦੇ ਮੂੰਹ ਤੇ ਕਹਿਨੀ ਆ ਵੀ ਮੈਨੂੰ ਸਰਕਾਰ ਦੇ ਤੇ ਮੈਂ ਖੋਦ ਜਿਹੜੇ ਮੇਰੇ ਹੱਡਾਂ ਨਾਲ ਗਿੱਦਣਾ ਸਾਨੂੰ ਮੇਨ ਪੁੱਤ ਨੂੰ ਇੱਥੋਂ ਕਾਲ ਕਰਾਉਂਦੇ ਨੇ ਪੁਲਿਸ ਉਹ ਕਹਿੰਦਾ ਰਿਹਾ ਮੇਰੇ ਮਾਦੇ ਭੈਣ ਨੂੰ ਛੱਡੂ ਮੈਥੋਂ ਪੁੱਛੋ ਜਿਹੜਾ ਕੁਛ ਹੈਗਾ ਮੇਰਾ ਪੁੱਤ ਤਾਂ ਮਰਦੇ ਦਮ ਤੱਕ ਅਖੀਰ ਤੱਕ ਇਹੀ ਕਹਿੰਦਾ ਰਿਹਾ ਵੀ ਬੰਦੇ ਆਉਂਦੇ ਜਾਂ ਜਾਂਦੇ ਆ ਤੇ ਜਾਂਦੇ ਰਹਿੰਦੇ ਆ ਮੇਰਾ ਪੁੱਤ ਅਖੀਰ ਤੱਕ ਆਪਣੇ ਕੋਹ ਦਾ ਵਫਾਦਾਰ ਰਿਹਾ ਮੈਂ ਵੀ ਬੋਲਣ ਨੂੰ ਬਹੁਤ ਕੁਝ ਭੁੱਲ ਸਕਦੀ ਸੀ ਸਾਲ ਪਹਿਲਾਂ ਵੀ ਭੁੱਲ ਸਕਦੀ ਆ ਇਹ ਜਿਹੜੀ ਵੀਡੀਓ ਮੇਰੀ ਸਿਆਣਾ ਦੇ ਬਣੀ ਹੋਈ ਹੈ ਮੈਂ ਆਹ ਦਾ ਦੁੱਖ ਰੋਇਆ ਆਹ ਦੇ ਪੁੱਤ ਦਾ ਦੁੱਖ ਰੋਇਆ ਸੀ ਮੇਰਾ ਜਿਹੜਾ ਮੇਰੇ ਅੰਦਰੋਂ ਅਗ ਲੱਗੀ ਵੀ ਨਾ ਮੇਰੇ ਅੰਦਰ ਨੂੰ ਮੇਰਾ ਪੁੱਤ ਖੋਇਆ ਇਹਨਾਂ ਨੇ ਰਾਲ ਮਿਲ ਕੇ ਮੈਂ ਸਰਕਾਰਾਂ ਨੂੰ ਦੋਸ਼ ਦੋਸ਼ੀ ਕਹਿੰਨੀ ਸਰਕਾਰ ਸਭ ਤੋਂ ਵੱਡੀ ਦੋਸ਼ੀ ਹੈ ਸਰਕਾਰ ਦੇ ਨਾਲ ਜਿਹੜੇ ਮਰਵਾਉਣ ਵਾਲੇ ਮੇਰੇ ਪੁੱਤ ਨੂੰ ਇਹਨਾਂ ਨੇ ਕਲਿਊ ਦਿੱਤੇ ਸਾਰਾ ਕੁਝ ਦੱਸਿਆ ਜਿਹੜੇ ਜੱਥੇਬੰਦੀ ਦੇ ਨਿੱਜੀ ਗੱਲਾਂ ਸੀ ਉਹ ਸਰਕਾਰ ਨੂੰ ਕਿਵੇਂ ਪਤਾ ਸੀ ਮੇਰਾ ਪੁੱਤ ਹਰ ਇੱਕ ਗੱਲ ਤੇ ਪਿੱਟਦਾ ਰਿਹਾ ਜਿਹੜੇ ਨਾਲਾ ਕਾਂਡ ਹੋਇਆ ਉਦੋਂ ਵੀ ਮੇਰਾ ਪੁੱਤ ਪਿੱਟਿਆ ਤੁਸੀਂ ਨਾ ਜਾਓ ਫੇਰ ਜਿੱਦਣਾ ਦਸਤਾਰਬੰਦੀ ਹੋਈ ਉਹਦਣੇ ਮੇਰਾ ਪੁੱਤ ਫਿੱਟਿਆ ਵੀ ਗਦਾਰ ਚੜਾ ਲੇ ਮੇਰਾ ਪੁੱਤ ਹਰੇ ਗੱਲ ਮੈਨੂੰ ਕਹਿਣਾ ਰਿਹਾ ਮੇਰਾ ਪੁੱਤ ਕੌਮ ਦਾ ਵਫਾਦਾਰ ਸੀ ਤੇ ਵਫਾਦਾਰ ਰਿਹਾ ਅਸੀਂ ਨਾ ਕੋਈ ਸਰਕਾਰੀ ਆ ਨਾ ਅਸੀਂ ਸਰਕਾਰੀ ਬੋਲੀ ਬੋਲਦੇ ਆ ਪਰ ਮੈਨੂੰ ਟਾਰਗੇਟ ਨਾ ਕਰੋ ਮੇਰੇ ਕੋਲੇ ਬੋਲਣ ਨੂੰ ਬਹੁਤ ਕੁਝ ਪਿਆ ਮੈਂ ਕਮਾਂ ਸਬਰ ਕਰਕੇ ਬੈਠੀ ਮੇਰੀ ਝੋਲੀ 'ਚ ਮੇਰਾ ਪੁੱਤ ਖੋਇਆ ਮੈਂ ਸਬਰ ਕਰਕੇ ਬੈਠੀ ਆ ਇਹ ਮਾਂ ਰੌਲਾ ਪਾਉਂਦੀ ਖੜ ਗਈ ਆ ਇੱਕ ਵਾਰੀ ਪੁੱਛੇ ਇਹਨਾਂ ਨੇ ਅਣਕੇ ਮੈਂ ਮੇਰੇ ਪੁੱਤ ਦੀ ਇਹ ਫੋਟੋ ਨਹੀਂ ਲਗਣ ਦਿੰਦੀ ਵੀ ਕਹਿੰਦੀ ਇਹ ਫੋਟੋ ਨਹੀਂ ਲਗਣ ਦੇਣੀ ਇਹ ਦੁਕੀ ਦਾ ਮੁੰਨਾ ਤੁਸੀਂ ਕੌਣ ਸਾਰੇ ਦੱਸੇ ਮੇਰੇ ਪੁੱਤ ਦੁਪੀ ਦਾ ਸੀ ਕਿ ਉਹ ਲੱਖਾਂ ਦਾ ਸੀ ਇਹਨਾਂ ਨੇ ਮੈਨੂੰ ਇਸ ਗੱਲ ਦਾ ਗੁੱਸਾ ਹੈ ਜੇ ਕਹਵੇਂ ਨਾ ਭੋਗਤੇ ਨਾਂ ਨਹੀਂ ਬੋਲਣ ਤਾਂ ਮੈਂ ਕਿਉਂ ਨਹੀਂ ਬੋਲਣ ਤਾਂ ਮੈਨੂੰ ਡਿੰਗਰੂ ਗੜ ਦੇ ਵਿੱਚੋਂ ਇਹਨਾਂ ਨੇ ਇੱਕ ਵੀ ਅੱਖਰ ਲਿਖ ਕੇ ਨਹੀਂ ਭੇਜਿਆ ਮਾਂ ਮਾੜਾ ਕੰਮ ਹੋਇਆ ਅਸੀਂ ਤੇਰੇ ਨਾਲ ਮੇਰੇ ਪੁੱਤ ਨੇ ਸਾਰੀ ਜੱਥੇਬੰਦੀ ਸੰਭੀਰ ਸਾਰੇ ਪੋਸੇ ਦੀ ਝੋਲੀ ਪਾ ਲੈ ਮੈਨੂੰ ਇੱਕ ਵਾਰ ਤਾਂ ਕਹਿੰਦਾ ਮਾਂ ਅਸੀਂ ਤੇਰੇ ਨਾਲ ਹੈ ਇਹ ਜਾਣੇ ਕਿਸੇ ਪਰਿਵਾਰ ਦੇ ਜੀ ਨੇ ਮੇਰੀ ਬਾਤ ਨਹੀਂ ਪੁੱਛੀ ਸਵਾ ਇਹ ਅਣ ਕੈਂਸਰ ਕਿਹਨ ਲਗੇ ਇਹਨੂੰ ਕੈਨਸਰ ਮੇਰੇ ਪੁੱਤ ਨੂੰ ਕੋਈ ਕੈਂਸਰ ਨਹੀਂ ਸੀ ਮੇਰੇ ਪੁੱਤ ਦਾ ਜਦੋਂ ਹਸਪਤਾਲ ਜਾਂਦਾ ਉਸ ਦਿਨ 1.5 ਕਿਲੋ ਭਾਰ ਸੀ 14 ਦਿਨਾਂ ਵਿੱਚ 70 ਕਿਲੋ ਹੋ ਜਾਂਦਾ ਮੈਂ ਬਹੁਤ ਦੁਖੀ ਇਹਨਾਂ ਗੱਲਾਂ ਤੋਂ ਬਹੁਤ ਕੁਝ ਮੇਰੇ ਕੋਲ ਪਿਆ ਪਰ ਜੀ ਨੇ ਕਲੀਅਰ ਕਰ ਲੈਣਾ ਪੰਥ ਇਕੱਠਾ ਕਰ ਲਓ ਤਾਂ ਮੈਂ ਸਾਰਾ ਕੁਝ ਦੱਸੂਗੀ ਮੇਰੇ ਨਾਲ ਆ ਹੋਇਆ ਮੈਂ ਬਹੁਤ ਬਿਲਕਵਲ ਕਿ ਕਿੰਨੀ ਹੈ ਵੀ ਮੇਰਾ ਪੁੱਤ ਸਾਜ਼ਿਸ਼ਨਾਮਾ ਪਾਇਆ ਗਿਆ ਸਰਕਾਰਾਂ ਦੇ ਨਾਲ ਲੜ ਕੇ ਸਰਕਾਰ ਬੇਦੋਚੀ ਦੀ ਸਭ ਤੋਂ ਵੱਡੀ ਸਰਕਾਰ ਹੈ ਜੇ ਮੇਰੇ ਪੱਤੇ ਮੋਦੀ ਨੇ ਕੇਸ ਪਾਇਆ ਸੀ ਸਾਡੇ ਘਰੇ ਇੱਕ ਵਾਰ ਵੀ ਪੁਲਿਸ ਨਹੀਂ ਆਈ ਹੁਣ ਜਦੋਂ ਇਹ ਗੱਲ ਹੋਈ ਆ ਆ ਝੰਡਾ ਲਾਉਣ ਦੀ ਉਦੋਂੋਂ ਇਧਰ ਅਜਨਾਲੇ ਵਾਲਾ ਕੰਮ ਹੋਇਆ ਉਦੋਂ ਅਜਨਾਲੇ ਵਾਲੇ ਕੰਮ ਤੋਂ ਮਗਰੋਂ 26 ਜਨਵਰੀ ਨੂੰ ਝੰਡਾ ਲਾਉਣ ਵਾਲੀ ਗੱਲ ਹੋਈ ਆ ਹਾਲਾਂਕਿ ਅਸੀਂ ਸਹੂਤ ਸਾਰੇ ਦਿੱਤੇ ਸਰਕਾਰ ਨੂੰ ਉਧਰਲੀ ਸਰਕਾਰ ਮੇਰੇ ਪੁੱਤ ਨੂੰ ਐਕਸੈਪਟ ਕਰਦੀ ਹੈ ਇਧਰਲੀ ਸਰਕਾਰ ਮੇਰੇ ਪੁੱਤ ਨੂੰ ਮਾਰਨ ਨੂੰ ਤਿਆਰ ਇਹ ਸਾਰਾ ਕੁਝ ਰਲਮਿਲੀ ਸਾਜ਼ਿਸ਼ ਹੈ ਮੈਂ ਬਰਦਾਸ਼ਤ ਕਰੀ ਬੈਠੀ ਹਾਂ ਸਬਰ ਕਰਕੇ ਕਿਉਂਕਿ ਮੈਂ ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਮੇਰਾ ਪੁੱਤ ਵੀ ਸਬਰ ਕਰਕੇ ਚਲਾ ਗਿਆ ਉਹਨੇ ਵੀ ਅਖੀਰ ਤੇ ਗਿਆ ਬੰਦੇ ਆਉਂਦੇ ਜਾਂਦੇ ਆ ਇੱਕ ਕੌਮ ਚ ਦਫਾੜ ਦਿੱਤੇ ਸਟੈਂਡ ਤੇ ਰਹੋ ਦੱਸੋ ਮੈਨੂੰ ਲੋਕੋ ਸਾਡਾ ਸਟੈਂਡ ਥੜ ਗਿਆ ਕਿ ਇਹਨਾਂ ਦਾ ਥੜ ਗਿਆ ਮੈਨੂੰ ਦੱਸੋ ਮੈਥੋਂ ਪੁੱਛੋ ਬਹੁਤ ਕੁਝ ਬੋਲਣ ਨੂੰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ